ਬਹੁਤ ਬਿੱਟੂ ਹਰਾਂ ਨੇ ਤੇ ਆਪਣਾ ਵਿਵੇਕ ਜੀ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ ਔਰ ਵੱਡੀ ਗੱਲ ਹੈ ਕਿ ਵੱਖ-ਵੱਖ ਜਿਹੜੀ ਵਪਾਰਕ ਜਥੇਬੰਦੀਆਂ ਆ ਗਈ ਮੇਰਾ ਨਹੀਂ ਖਿਆਲ ਕੋਈ ਵਪਾਰਕ ਜਥੇਬੰਦੀ ਬੱਚ ਜਿਹੜੀ ਇੱਥੇ ਸ਼ਾਮਲ ਨਾ ਹੋਈ ਹੋਵੇ ਇੱਕ ਜਥੇਬੰਦੀ ਸ਼ਾਮਲ ਹੋਣਾ ਮਤਲਬ ਹਜ਼ਾਰਾਂ ਬੰਦਿਆਂ ਦਾ ਸ਼ਾਮਲ ਹੋਣਾ ਸੋ ਆਪਣੇ ਆਪਣੇ ਤਵਕੀ ਦੀ ਨਿਮੈਂਦਗੀ ਕਰਦੀ ਆ ਆਪਣੇ ਨੇ ਕਿਤੇ ਦੀ ਨਿਮੈਂਦਗੀ ਕਰਦੀ ਆ ਉਹ ਤੋਂ ਮੈਂ ਬਹੁਤ ਧੰਨਵਾਦੀ ਆ ਬਿੱਟੂ ਹੋਰਾਂ ਦੇ ਵਿਵੇਕ ਸਿੰਘ ਹੋਰਾਂ ਦੇ ਤੇ ਪ੍ਰਧਾਨ ਖਨੋੜਾ ਸਾਹਿਬ ਦੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਾ ਕੰਮ ਫੰਕਸ਼ਨ ਹੈ ਅੱਜ ਦਾ ਦਫ਼ਤਰ ਦਾ ਆਪਾਂ ਖੋਲਣ ਵਾਲੀ ਇੱਕ ਕਾਰਵਾਈ ਹੈਗੀ ਇਹ ਬੜੀ ਪੋਸਟ ਤਨਾਲ ਅੰਜਾਮ ਚੜੀ ਹੈਗੀ ਹੈ ਔਰ ਪਟਿਆਲੇ ਦਾ ਮੈਂ ਅਸੀਂ ਜਦੋਂ ਆਏ ਹੈਗੇ ਤਾਂ ਇਸ ਸਾਨੂੰ ਆ ਕੇ ਦੇਖ ਕੇ ਬੜਾ ਮਨੁਸੱਲੀ ਹੋਈ ਅੱਜ ਮਤਲਬ ਕਿ ਸਾਡੀ ਜਿਹੜੀ ਕੈਂਪੇਨ ਹੈ ਇਹਨਾਂ ਦੋਨਾਂ ਨੌਜਵਾਨਾਂ ਦੀ ਗੁਵਾਈ ਵਿੱਚ ਪ੍ਰਧਾਨ ਜੀ ਦੀ ਗੁਵਾਈ ਵਿੱਚ ਔਰ ਇਹ ਲਾਈਨ ਡਬਲ ਹੋਈ ਹੈ ਨਾ ਇਸ ਲਾਈਨ ਨਾਲ ਇਸ ਇੱਥੇ ਇੰਡਸਟਰੀ ਬਹੁਤ ਆਉਗੀ ਮੇਰੇ ਮੇਰਾ ਅੰਦਾਜ਼ਾ ਹੈਗਾ ਕਿਉਂਕਿ ਹੁਣ ਅਜੇ 6 ਮਹੀਨੇ ਨੂੰ ਦੇਖਿਓ ਇਸ ਲਾਈਨ ਤੇ 20 ਗੱਡੀਆਂ 15 ਗੱਡੀਆਂ ਨਵੀਆਂ ਚੱਲਣ ਵਾਲੀਆਂ ਹਿੰਦੁਸਤਾਨ ਦੇ ਕਿਸੇ ਕੋਨੇ ਤੇ ਦਬਲ ਲਾਈਨ ਹੈ ਨਾ ਬਿਜਲੀ ਚੱਲ ਗਈ ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਬਿਓ ਜਾ ਸਕਦੇ ਹੋਣ ਇਹ ਟਰੈਕਟਰ ਤੁਹਾਡੇ ਸਾਹਮਣੇ ਪਹਿਲੇ 5 ਸਾਲ ਕੀਤੀ ਹੈਗੀ ਹੈ ਤੇ ਮਾਲਕ ਕਰਜਣ ਖੜ ਗਏ 81 ਸਾਲ ਦੇ ਪਰਨੀਤ ਕੋ 79 ਸਾਲ ਦੇ ਹੈਗੇ ਸੋ ਜੇ ਤੁਹਾਡੀ ਜਜ਼ਬਾ ਹੈਗਾ ਸੇ ਦੋਮਦਾਰ ਜੇ ਤੁਹਾਡਾ ਜਜ਼ਬਾ ਪਹਿਲਾ ਹੁੰਦਾ ਜੀ ਕਰਨ ਆਏ ਨੇ ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਵਾਉਣਾ ਕਿ ਅਸੀਂ ਪੂਰੇ ਤਕੜੇ ਹੋਗੇ ਮੇਰੇ ਦੋਵੇਂ ਬਲਾਕ ਪ੍ਰਧਾਨ ਹਨ ਵਿਵੇਕ ਸਿੰਘ ਰਾਜੀ ਬਲਵਿੰਦਰ ਬਿੱਟੂ ਜੀ ਸਰਦਾਰ ਸਾਧੂ ਸਿੰਘ ਜੀ ਚਾਹੇ ਉਹ ਅੰਦਰ ਨੇ ਇਹ ਸਰਕਾਰ ਦੀਆਂ ਨੀਤੀਆਂ ਦੇ ਕਾਰਨ ਪਰ ਉਹ ਪੂਰੇ ਤਕੜੇ ਹੋ ਕੇ ਉਹਨਾਂ ਆਪਣੇ ਸਾਰੇ ਸਾਥੀਆਂ ਨੂੰ ਕਾਕਾ ਰਣਜੀਤ ਸਿੰਘ ਉਹ ਦੇਖੋ ਤੁਹਾਨੂੰ ਪਤਾ ਵੀ ਉਹ ਮਲੋ ਹਲਕੇ ਦੀ ਨਮਾਇੰਦਗੀ ਕਰ ਰਹੇ ਨੇ ਪਰ ਉਹਨਾਂ ਦਾ ਪਛੋਕੜ ਨਾਬੇ ਦਾ ਉਹ ਵੀ ਡੜ ਕੇ ਸਾਡਾ ਇੱਕੇ ਟੀਚਾ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਈਆਂ ਸਾਰੇ ਤਕੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ ਨੂੰ ਮੈਂ ਤਾਂ ਸਿਰਫ ਇਹੀ ਕਹਿਣਾ ਚਾਹਾਂਗਾ ਗਾਂਧੀ ਸਾਹਿਬ ਦਾ ਇੰਨਾ ਪਿਆਰ ਸਰਦਾਰ ਸਾਧੂ ਸਿੰਘ ਧਰਮਸੋਤ ਦਾ ਇੰਨਾ ਪਿਆਰ ਤੁਸੀਂ ਅੰਦਰ ਦੇਖ ਸਕਦੇ ਹੋ 1200 ਬੰਦਾ 1300 ਬੰਦੇ ਦਾ ਇਕੱਠ ਆ ਉਹਨਾਂ ਦੀ ਰਹਿਨਮਾਈ ਚ ਅਸੀਂ ਅੱਜ ਗਾਂਧੀ ਜੀ ਦਾ ਜਿਹੜਾ ਦਫਤਰ ਦਾ ਦੋ ਘਾਟਨ ਕਰ ਰਹੇ ਆ ਗਾਂਧੀ ਜੀ ਪ੍ਰਤੀ ਬਹੁਤ ਪਿਆਰ ਹੈ 90 ਹਲਕੇ ਦਾ ਸਾਡੇ ਵਿੱਚ ਆਏ ਉਮੀਦਵਾਰ ਡਾਕਟਰ ਗਾਂਧੀ ਦੀ ਬੜੀ ਖੁਸ਼ੀ ਹੈ ਬਹੁਤ ਹੀ ਇੱਕ ਵਧੀਆ ਇਮਾਨਦਾਰ ਨੇ ਪੇਸ਼ੇਵਰ ਜੋ ਡਾਕਟਰ ਨੇ ਵੈਸੇ ਹੀ ਬੜੀ ਮਾਨਵਤਾ ਦੀ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਬਹੁਤ ਵੱਡੀ ਇੱਕ ਉਮੀਦ ਹੈ ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦੇ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ ਤੁਹਾਡੇ ਸਾਹਮਣੇ ਇਹ ਹੈ ਜੀ 25 ਮਹੀਨੇ ਹੋ ਗਏ 25000 ਬਣ ਗਿਆ ਇਹ ਤਾਂ ਗੱਲ ਹੀ ਨਹੀਂ ਕਰਦੇ ਥੋੜੇ ਦਿਨਾਂ ਬਾਅਦ ਬਿਆਨ ਦੇ ਦੇਣੇ ਅਸੀਂ ਦੇਾਂਗੇ ਮੈਂ ਉੱਥੇ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਸਾਡੀ ਸਰਕਾਰ ਬਣਨ ਤੇ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਮਲਕਰਜੂਨ ਖੜਗੇ ਜੀ ਨੇ ਜੋ 8500 ਰੁਪਇਆ ਲੇਡੀਜ਼ ਨੂੰ ਹਰ ਗਰੀਬ ਘਰ ਦੀ ਔਰਤ ਨੂੰ ਦੇਣ ਦਾ ਵਾਅਦਾ ਕੀਤਾ ਅਸੀਂ ਉਹ ਦੇਾਂਗੇ